स्वामी कृपा करो भरता। ओम जय जगदीश हरे। आप हो एक अगोचर, सबके प्राणपति, स्वामी सबके रक्षापति। किस आवे बंसरी वाला मेरे घर आवे, कष्ट मिटे तन का। ओम जय जगदीश हरे। मात पिता आप मेरे, शरण पड़ूं मैं किसकी, स्वामी शरण पड़ूं मैं किसकी। प्रभु बिना और ना दूजा, श्याम बिना।
ਦਾ ਧਿਆਨ ਕਰਨਾ, ਮਾਤਾ ਸਰਸਵਤੀ ਦਾ ਧਿਆਨ ਕਰਨਾ, ਮਾਤਾ ਪਾਰਵਤੀ ਦਾ ਧਿਆਨ ਕਰਨਾ, ਮਾਤਾ ਲਕਸ਼ਮੀ ਜੀ ਦੇ ਚਰਨਾਂ ਦਾ ਧਿਆਨ ਕਰਨਾ, ਸੂਰਜ ਆਦਿ ਨਵਗ੍ਰਹਿ ਦੇਵਤਿਆਂ ਦਾ ਧਿਆਨ ਕਰਨਾ, ਆਦਿ ਸ਼ਕਤੀ ਜਗਤ ਜਨਨੀ ਮਾਂ ਜਨਨੀ ਜੋਤਾਂ ਵਾਲੀ ਦੇ ਦਰਬਾਰ ਦਾ ਧਿਆਨ ਕਰਨਾ।
ਅਸੀਂ ਨਾ ਹਰ ਸਾਲ ਇਹ ਮਤਲਬ ਕਿ ਚਿੰਤਪੁਰਨੀ ਮਾਤਾ ਲਾਉਂਦੇ ਆ ਸੰਗਰਾਂਦ ਤੇ। ਇਸ ਵਾਰ ਉਹਨਾਂ ਨੇ ਕਿਹਾ ਇੱਥੇ ਮੌਕਾ ਮਿਲੇ ਸਾਨੂੰ, ਇਸੇ ਆਪਾਂ ਦਰਸ਼ਨ ਦਈਏ ਸਭ ਸੰਗਤ ਨੂੰ। ਇਸ ਖੁਸ਼ੀ ਚ ਲਾ ਰਹੇ ਹਾਂ। ਇਸ ਵਾਰ ਉੱਥੇ
ਤੇ ਜਿਹੜਾ ਮਤਲਬ ਤੁਸੀਂ ਜਿਹੜਾ ਲੰਗਰ ਹੈ ਹਰ ਸਾਲ ਲਗਾਉਂਦੇ ਜਾਂ ਮਤਲਬ?
ਨਹੀਂ, ਇਹ ਚਿੰਤਪੁਰਨੀ ਲਗਾਉਂਦੇ ਸੀ ਹਰ ਸਾਲ ਸੰਗਰਾਂਦ ਤੇ, ਇਸ ਵਾਰ ਇੱਥੇ ਲਗਾਇਆ।
ਚਲੋ ਇਸ ਸਾਲ ਇੱਥੇ ਲਿਆ।
ਹਾਂਜੀ।
ਚਲੋ ਕਿਤੇ ਵੀ ਹੋਇਆ ਲੰਗਰ ਤਾਂ ਲੰਗਰ।
ਹਾਂਜੀ, ਲੰਗਰ ਤਾਂ ਲੰਗਰ ਹੈ, ਚਲੋ ਸੰਗਤ ਨੂੰ ਦਰਸ਼ਨ ਵੀ ਹੋ ਜਾਂਦੇ ਨੇ ਸਾਰੇ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਵੀ ਕੋਈ ਮਤਲਬ ਤੁਸੀਂ ਕੋਈ ਕਾਰਜ ਕਰਦੇ ਜਿਹੜੇ ਜਿੱਦਾਂ?
ਨਹੀਂ, ਬਹੁਤ ਵਧੀਆ ਲੱਗਿਆ, ਸਾਡੇ ਮਹੱਲੇ ਦੀ ਸ਼ਾਨ ਤੇ ਵੱਧਦੀ ਹੈ, ਰੌਣਕ ਵੱਧਦੀ ਹੈ, ਬਹੁਤ ਵਧੀਆ ਲੱਗਦਾ ਹੈ।
ਠੀਕ ਹੈ ਜੀ।
ਪਰਮਾਤਮਾ ਇਦਾਂ ਹੀ ਚੜ੍ਹਾਈ ਕਰਾਉਂਦੀ ਰਵੇ, ਦਿਨ ਦੁਗਣੀ ਤੇ ਚੌਗਣੀ ਤਰੱਕੀ ਕਰਦੇ ਰਹਿਣ। ਆਪਣੇ ਸਹਿਯੋਗ ਨਾਲ ਲਗਾਉਂਦੇ ਆ ਜੀ ਤਾਂ। ਅੱਗੇ ਚਿੰਤਪੁਰਨੀ ਲਗਾਉਂਦੇ ਸੀਗੇ, ਹੁਣ ਉਹਨਾਂ ਨੇ ਕਿਹਾ ਚੱਲ ਇਸ ਵਾਰ ਇੱਥੇ ਲਗਾਉਂਦੇ ਆ, ਨਾਲੇ ਸੰਗਤ ਦੇ ਦਰਸ਼ਨ ਹੋ ਗਏ, ਨਾਲੇ।
ਅੱਛਾ, ਇਹ ਮਹਾਮਾਈ ਦੀ ਚਿੰਤਪੁਰਨੀ ਦੀ ਮਤਲਬ ਜਯੰਤੀ ਹੈ।
ਹਾਂਜੀ, ਹਰ ਸਾਲ ਸੰਗਰਾਂਦ ਤੇ ਚਿੰਤਪੁਰਨੀ ਜਾਂਦੇ ਆ।
ਠੀਕ ਹੈ, ਠੀਕ ਹੈ।
ਬਹੁਤ ਵਧੀਆ ਲੱਗਦਾ, ਆਪਣੀ ਸ਼ਾਨ ਵੱਧਦੀ ਹੈ ਮਹੱਲੇ ਦੀ ਤੇ ਰੌਣਕ ਲੱਗੀ ਚੰਗੀ ਲੱਗਦੀ ਹੈ। ਮਹਾਮਾਈ ਇਹਨਾਂ ਦੀ ਕਮਾਈਆਂ 'ਚ ਵਾਧੇ ਪਾਵੇ।
ਠੀਕ ਹੈ ਜੀ।